ਲਓ ਜੀ, ਹੁਣ ਆਪਣਾ ਨੀਲਾ ਬੱਚਾ ਉੱਡਣ ਲਈ ਤਿਆਰ ਹੋ ਗਿਆ। ਗੋਲਾ ਬੱਚਾ ਨੀਲੇ ਕਬੂਤਰ ਦਾ, ਉਹ ਫਿਰਦੀ ਆ ਜੋੜੀ ਸਿਰੇ ਤੇ। ਇਹ ਬੱਚਾ ਪੰਜ ਚਾਰ ਦਿਨਾਂ ਚ ਉੱਡ ਜੂ। ਉਹ ਮੌਜਾ ਫਿਰਦਾ ਲਵੇ ਉਹਦੇ। ਹੁਣ ਜੋੜੇ ਲਾਉਣੇ ਨੇ ਇਹਨਾਂ ਨੇ ਦੁਬਾਰਾ। ਆਹ ਲੱਗਿਆ ਹੋਇਆ ਇੱਧਰ ਜੋੜੀ ਦੇ ਤਿਆਰ। ਇਹ ਵਿਚਾਰੀ ਨੂੰ, ਕਬੂਤਰੀ ਨੂੰ ਟਿਕਣ ਨਹੀਂ ਦਿੰਦੇ। ਤਿੰਨ ਕਬੂਤਰ ਇੱਕ ਦੇ ਮਗਰ ਲੱਗੇ ਹੋਏ ਨੇ। ਲਾਈਕ ਸ਼ੇਅਰ ਕਰੋ, ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਇਹ ਕਬੂਤਰ ਆਪਣਾ ਬਾਜੀ ਜਿੱਤਿਆ ਹੋਇਆ ਜੀ। ਉਹ ਨੀਲਾ ਬੱਚਾ ਬੈਠਾ ਇਹਦਾ।